ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ ਵਿੱਚ ਬਾਈ ਜੀ ਹੋ ਗਈ ਜੇ ਬਾਹਲੀ ਜ਼ਿਆਦੀ ਸਖਤੀ। ਸਾਡੇ ਟਰੱਕ ਵਾਲੇ ਵੀਰੇ ਕਈ ਕਈ ਤਾਂ ਇਦਾਂ ਦੇ ਨੇ ਜਿਹੜੇ ਟਰੱਕ ਛੱਡ ਛੱਡ ਕੇ ਡੋਰ ਡੈਸ਼, ਉਬਰ, ਲਿਫਟ ਜਾਂ ਫਿਰ ਜਿਹੜੀ ਸਪਾਰਕ ਸਪੁਰਕ ਜੀ ਚੱਲਦੀ ਵਾਲਮਾਰਟ ਦੀ ਐਪ, ਉਹ ਚਲਾਈ ਚਲੂਈ ਜਾਂਦੇ ਨੇ, ਕਹਿੰਦੇ ਟਾਈਮ ਪਾਸ ਕਰੀਏ। ਤੇ ਗੱਲ ਵੀ ਠੀਕ ਹੈਗੀ ਹੈ, ਕਹਿੰਦੇ ਹੁੰਦੇ ਕਿ ਸਮਾਂ ਸਦਾ ਬੰਦੇ ਦਾ ਸੇਮ ਨਹੀਂ ਰਹਿੰਦਾ, ਜੇਕਰ ਮਾੜਾ ਸਮਾਂ ਚੱਲ ਰਿਹਾ ਤੇ ਚੰਗਾ ਵੀ ਆਊਗਾ। ਕੋਈ ਗੱਲ ਨਹੀਂ, ਜੇ ਸਖਤੀ ਹੈਗੀ ਹੈ ਤਾਂ ਇਹ ਕਿਹੜਾ ਦਿਨ ਸਦਾ ਬੈਠੇ ਰਹਿਣੇ ਨੇ, ਟਾਈਮ ਟੂਮ ਟਪਾਓ ਬਾਈਓ, ਕਿਉਂਕਿ ਇਹ ਦਿਨ ਟੱਪ ਗਏ ਤਾਂ ਫਿਰ ਕੋਈ ਗੱਲ ਨਹੀਂ, ਫਿਰ ਜਿਹੜੇ ਹਾਲਾਤ ਨੇ ਉਹ ਆਸਾਨ ਹੋ ਜਾਣੇ ਨੇ। ਪਰ ਖਬਰਾਂ ਕੁਝ ਇਸ ਤਰ੍ਹਾਂ ਦੀਆਂ ਨੇ ਤਾਂ ਤੁਸੀਂ ਕਹੋਗੇ ਡਰਾਉਂਦੇ ਆ ਸਾਨੂੰ, ਡਰਾਉਂਦੇ ਨਹੀਂ ਆ ਬਾਈ ਜੀ, ਸੁਚੇਤ ਕਰਦੇ ਆ ਆ ਕਿਉਂਕਿ ਇੱਕ ਬਾਈ ਸਾਡੇ ਟਰੱਕ ਵਾਲੇ ਵੀਰ ਨੂੰ Poppy Seeds ਸੀਗੇ, ਨਾਲ ਉਹਨੇ ਜਵੈਣ ਜੂਨ ਸੀਗੀ ਉਹਨੇ ਰਲਾਈ ਹੋਈ, ਇੱਕਾ ਦੁੱਕਾ ਹੋਰ ਗਰਮ ਚੀਜ਼ਾਂ ਰਲਾਈਆਂ ਸੀਗੀਆਂ, ਟਰੱਕ ਦੇ ਵਿੱਚ ਲਈ ਫਿਰਦਾ ਸੀਗਾ, ਪਰ ਪੁਲਿਸ ਨੇ ਚੈੱਕ ਕੀਤਾ ਤੇ ਉਸ ਨੂੰ ਕਰ ਲਿਆ ਗ੍ਰਿਫਤਾਰ। ਜ਼ਿਆਦਾ ਜਾਣਕਾਰੀ ਲੈਣੇ ਆਪਾਂ ਸੁਖਦੇਵ ਸਿੰਘ ਚੁਗਾਵਾਂ ਜੀ, ਸੀਨੀਅਰ ਪੱਤਰਕਾਰ ਮੇਰੇ ਨਾਲ ਮੌਜੂਦ ਨੇ। ਚੁਗਾਵਾਂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਧੰਨਵਾਦ ਜੀ।
ਆ ਇਸ ਖਬਰ ਬਾਰੇ ਦਿਓ ਸਾਡੇ ਦਰਸ਼ਕਾਂ ਨੂੰ ਜਾਣਕਾਰੀ, ਕਿਉਂਕਿ ਚਿੰਤਾਵਾਂ ਜਿਹੜੀਆਂ ਨੇ ਵੱਧਦੀਆਂ ਜਾ ਰਹੀਆਂ ਜੀ।
ਆ ਬਿਲਕੁਲ ਝੰਡ ਸਾਹਿਬ, ਮੈਂ ਗੱਲ ਕਰਾਂ ਤੇ ਅੱਜ ਕੱਲ ਹਾਲਾਤ ਅਮਰੀਕਾ ਵਿੱਚ ਇਹ ਹੋਏ ਪਏ ਆ ਕਿ ਇਸ ਤਰ੍ਹਾਂ ਲੱਗ ਰਿਹਾ ਕਿ ਬੰਦਾ ਇਹ ਸੋਚੀ ਜਾ ਰਿਹਾ ਕਿ ਮੈਨੂੰ ਲੱਗਦਾ ਕਿ ਮੈਂ ਵੀ ਕਿਸੇ ਗੱਲ ਕਰਕੇ ਕੋਈ ਕ੍ਰਿਮੀਨਲ ਆ, ਜਾਂ ਹਰ ਕੋਈ ਬੰਦਾ ਆਪਣੇ ਆਪ ਨੂੰ ਕ੍ਰਿਮੀਨਲ ਹੀ ਸਮਝੀ ਜਾਂਦਾ।
ਹੂੰ
ਉਹਦਾ ਰੀਜਨ ਇਹ ਹੈ ਕਿ ਹਰ ਗੱਲ ਦੇ ਵਿੱਚ ਕਿਸੇ ਨਾ ਕਿਸੇ ਦੀ ਅਰੈਸਟ ਹੋ ਰਹੀ ਹੈ। ਲੈ ਦੇ ਕੇ ਗੱਲ ਇੱਥੇ ਮੁੱਕ ਰਹੀ ਹੈ ਕਿ ਟਰੰਪ ਪ੍ਰਸ਼ਾਸਨ ਜਿਹੜਾ ਆ, ਉਹਨਾਂ ਦਾ ਇਹ ਹਰ ਹੀਲੇ ਜ਼ੋਰ ਲੱਗਾ ਹੋਇਆ ਆ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਬੰਦਾ ਤੁਹਾਨੂੰ ਮਿਲ ਜਾਵੇ ਤਾਂ ਉਹਦੀ ਅਰੈਸਟ ਪਾਓ, ਡਿਟੇਨ ਕਰੋ ਤੇ ਅੰਦਰ ਕਰ ਦਿਓ।
ਹੂੰ
ਜਿਹੜੀ ਗੱਲ ਅੱਜ ਅਸੀਂ ਕਰਨ ਲੱਗੇ ਆ, ਇਹ ਗੱਲ ਤਾਂ ਜੱਗੋਂ ਤੇਰਵੀਂ ਹੋ ਗਈ, ਕਿਉਂਕਿ ਅਸੀਂ ਗੱਲ ਕਰਦੇ ਆ, ਦੇਖੋ ਆਮ ਸਾਡੇ ਜਿਹੜੇ ਪੰਜਾਬੀ ਲੋਕ ਨੇ ਜਾਂ ਖਾਸ ਕਰਕੇ ਭਾਰਤੀ ਲੋਕ ਨੇ, ਉਹ ਖਸਖਸ ਜਿਹੜੀ ਹੁੰਦੀ ਆ, ਜਿਹਨੂੰ Poppy ਸੀਡ ਕਹਿ ਦਿੰਦੇ ਆ ਇੰਗਲਿਸ਼ ਵਿੱਚ, ਆਮ ਹੀ ਆਪਾਂ ਵਰਤਦੇ ਆ, ਚਾਹੇ ਘਰਾਂ ਵਿੱਚ ਵੀ ਵਰਤਦੇ ਆ, ਕੋਈ ਕਈ ਲੋਕ ਪਿੰਨੀਆਂ ਵੀ ਬਣਾ ਲੈਂਦੇ ਨੇ, ਕਈ ਲੋਕ ਜਿਹੜੇ ਆ ਉਹ ਕਿਸੇ ਹੋਰ ਤਰੀਕੇ ਦੇ ਨਾਲ ਵੀ ਉਸ ਨੂੰ ਯੂਜ਼ ਕਰਦੇ ਆ। ਤੇ ਆਪਣੇ ਜਿਹੜੇ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਆ, ਉਹ ਰਗੜਾ ਵੀ ਲਾਉਂਦੇ, ਉਹਦੇ ਵਿੱਚ ਵੀ ਖਸਖਸ ਪੈਂਦੀ ਆ। ਇਹ ਜਿਹੜੀ ਗੱਲ ਹੋਈ ਹੈ ਕਿ ਆਪਣਾ ਇੱਕ ਪੰਜਾਬੀ ਵੀਰ ਹੈ ਤੇ ਉਸ ਨੂੰ ਟਰੱਕ ਤੋਂ ਇਸ ਕਰਕੇ ਡਿਟੇਨ ਕਰ ਲਿਆ ਗਿਆ ਕਿਉਂਕਿ ਜਦੋਂ ਉਸ ਨੂੰ ਰੋਕਿਆ ਗਿਆ ਤੇ ਉਹਦੇ ਕੋਲ ਕੋਈ ਜੋ ਖਾਣ ਵਾਲੀ ਚੀਜ਼ ਸੀ, ਜਿਹਨੂੰ ਆਪਾਂ ਪੰਜਾਬੀ ਵਿੱਚ ਆਮ ਹੀ ਕਹਿ ਦਿੰਦੇ ਹਾਂ ਪਿੰਨੀਆਂ ਰੱਖੀਆਂ ਹੋਈਆਂ ਖਾਣ ਲਈ, ਤੇ ਜਦੋਂ ਲੈ ਲਓ, ਜਦੋਂ ਤੁਸੀਂ ਕੌਫੀ ਲੈ ਲੈਂਦੇ ਆ ਤੇ ਬਾਅਦ ਵਿੱਚ ਕਹਿੰਦੇ ਚਲੋ ਨਾਲੇ ਟਰੱਕ ਚਲਾਈ ਜਾਵਾਂਗੇ, ਨਾਲੇ ਹੌਲੀ ਹੌਲੀ ਪਿੰਨੀ ਖਾਈ ਜਾਵਾਂਗੇ, ਨਾਲੇ ਕੌਫੀ ਦਾ ਸਿਪ ਭਰੀ ਜਾਵਾਂਗੇ।
ਜੀ।
ਜਦੋਂ ਇਹਨੂੰ ਰੋਕਿਆ ਤੇ ਪੁੱਛਿਆ ਭਾਈ ਤੇਰੇ ਡੱਬੇ 'ਚ ਕੀ ਆ, ਤਾਂ ਇਹਨੇ ਕਿਹਾ ਜੀ ਮੇਰੇ ਕੋਲ ਤੇ ਆਹ ਖਾਣ ਵਾਲੀ ਚੀਜ਼ ਆ ਤੇ ਇਹਨੂੰ ਪਿੰਨੀਆਂ ਕਹਿੰਦੇ ਆ। ਜਦੋਂ ਕਿਹਾ ਵੀ ਆਹ ਜਿਹੜਾ ਜਿਹੜਾ ਪਾਊਡਰ ਜਿਹਾ ਜਾਂ ਕਹਿ ਲਓ ਕਿ ਇਹਦੇ ਵਿੱਚ ਕੀ ਕੀ ਮਿਲਾਇਆ ਹੋਇਆ, ਕਹਿੰਦਾ ਜੀ ਇਹਦੇ ਵਿੱਚ ਪੋਪੀ ਸੀਡ ਜਿਹੜੇ ਹੁੰਦੇ ਆ ਉਹ ਹੁੰਦੇ ਆ, ਬਾਕੀ ਕੁਝ ਹੋਰ ਚੀਜ਼ਾਂ ਜਿਹੜੀਆਂ, ਕਹਿੰਦੇ ਜੀ ਪੋਪੀ ਸੀਡ ਤਾਂ ਇਹ ਅਲਾਉਡ ਨਹੀਂ ਹੈਗੇ। ਤਾਂ ਉਹਨਾਂ ਨੇ ਜੀ ਉਹਨੂੰ ਇਸ ਕਰਕੇ ਡਿਟੇਨ ਕਰ ਲਿਆ। ਹੁਣ ਹੋਇਆ ਕੀ ਕਿ ਜਦੋਂ ਤੁਸੀਂ ਆਮ ਖਾਣ ਵਾਲੀ ਚੀਜ਼ ਜਿਹੜੀ ਹੈ, ਤੁਹਾਨੂੰ ਪਤਾ ਹੀ ਨਹੀਂਗਾ ਕਿ ਇਹ ਡਰੱਗ ਹੈ ਜਾਂ ਨਹੀਂ ਹੈ, ਤੇ ਤੁਹਾਨੂੰ ਉਹ ਡਿਟੇਨ ਕਰ ਲੈਣ ਤੇ ਤੁਹਾਡੇ ਤੋਂ ਇਸ ਕਰਕੇ ਤੁਹਾਨੂੰ ਉਹ ਚੱਕ ਲੈਣ ਕਿ ਇਹ ਜਿਹੜੀ ਚੀਜ਼ ਹੈ ਇਹ ਤੁਸੀਂ ਵਰਤ ਰਹੇ ਆ ਤੇ ਇਹ ਇਲੀਗਲ ਹੈਗੀ ਆ। ਹੁਣ ਬਾਈ ਜੀ ਦੇਖੋ, ਜਦੋਂ ਤੁਹਾਨੂੰ ਕਿਸੇ ਚੀਜ਼ ਬਾਰੇ ਇਲਮ ਹੀ ਨਹੀਂ ਹੈਗਾ ਕਿ ਹਾਂ ਇਸ ਕਰਕੇ ਵੀ ਤੁਹਾਨੂੰ ਡਿਟੇਨ ਕੀਤਾ ਜਾ ਸਕਦਾ। ਲਓ ਜੀ ਹੁਣ ਤਾਂ ਹੋ ਗਈ ਜੱਗੋਂ ਤੇਰਵੀਂ। ਇਹਨਾਂ ਨੇ ਹੁਣ ਉਸ ਬੰਦੇ ਨੂੰ ਇਸ ਕਰਕੇ ਡਿਟੇਨ ਕਰ ਲਿਆ ਕਿਉਂਕਿ ਉਹ ਜਿਹੜੇ ਪੋਪੀ ਸੀਡ ਯਾਨੀ ਕਿ ਖਸਖਸ ਦੀਆਂ ਪਿੰਨੀਆਂ ਸੀ ਉਹਦੇ ਕੋਲ।
ਹੂੰ
ਤੇ ਫਿਰ ਜਦੋਂ ਇਹੋ ਜਿਹੀਆਂ ਗੱਲਾਂ ਹੁਣ ਬਾਹਰ ਆਉਣ ਲੱਗੀਆਂ ਵੀ ਹੁਣ ਡਰਾਈਵਰ ਵੀਰ ਜਿਹੜੇ ਆ ਕਰਨ ਤੇ ਕਰਨ ਕੀ? ਦੇਖੋ ਜਿਹੜੀਆਂ ਉਹ ਖਾਣ ਵਾਲੀਆਂ ਚੀਜ਼ਾਂ ਨੇ ਇਹ ਤਾਂ ਸਾਡੇ ਆਮ ਖਾਣੇ ਦੇ ਵਿੱਚ ਹੈਗੀਆਂ। ਤੁਸੀਂ ਕਿਸੇ ਗਰੋਸਰੀ ਸਟੋਰ ਤੇ ਚੱਲ ਜਾਓ, ਚਾਹੇ ਅਮਰੀਕਨ ਗਰੋਸਰੀ ਸਟੋਰ ਹੋਵੇ, ਚਾਹੇ ਉਹ ਚਾਈਨੀਜ਼ ਹੋਵੇ, ਰਸ਼ੀਅਨ ਹੋਵੇ, ਚਾਹੇ ਉਹ ਹੋਲ ਫੂਡ ਵਾਲੇ ਸਟੋਰ ਹੋਣ, ਉੱਥੇ ਪੋਪੀ ਸੀਡ ਇੱਕ ਤਰ੍ਹਾਂ ਦੇ ਨਹੀਂ, ਉੱਥੇ ਕਈ ਕਈ ਤਰ੍ਹਾਂ ਦੇ ਪੋਪੀ ਸੀਡ ਤੁਹਾਨੂੰ ਮਿਲ ਜਾਂਦੇ ਆ। ਤੇ ਇਹ ਤਾਂ ਬਹੁਤ ਗਲਤ ਹੈ ਜੀ।
ਜੀ।
ਇਹ ਤਾਂ ਇੱਕ ਸਰਾਸਰ ਕਹਿ ਲਓ ਕਿ ਤੁਸੀਂ ਧੱਕਾ ਹੀ ਕਰ ਰਹੇ ਹੋ, ਇਹ ਤਾਂ ਧੱਕਾ ਹੀ ਕਰੀ ਜਾਂਦੀ ਹੈ ਸਰਕਾਰ, ਇੰਨਾ ਧੱਕਾ ਜ਼ਿਆਦਾ ਕਿ ਤੁਸੀਂ ਹਰ ਬੰਦੇ ਨੂੰ ਕਿਸੇ ਨਾ ਕਿਸੇ ਬਹਾਨੇ ਡਿਟੇਨ ਕਰਨਾ ਹੈ, ਤੇ ਜਿਹਦੇ ਨਾਲ ਹਰ ਕੋਈ ਬੰਦਾ ਜਿਹੜਾ ਉਹ ਆਪਣੇ ਆਪ ਨੂੰ ਕ੍ਰਿਮੀਨਲ ਹੀ ਸਮਝੀ ਜਾਂਦਾ ਹੈ ਕਿ ਦੇਖੋ ਉਹ ਫਲਾਣੇ ਬੰਦੇ ਦੇ ਕੋਲ ਪੋਪੀ ਸੀਡ ਸੀਗੇ ਤੇ ਉਹਨੂੰ ਅਰੈਸਟ ਕਰ ਲਿਆ ਜੀ ਤੇ ਹੁਣ ਉਹਨੂੰ ਬੇਲ ਤੇ ਛੱਡਣਾ ਜੀ।
ਨਾ ਇਨਸਾਫੀ ਹੈ। ਹੂੰ
ਸੋ ਇਹ ਗੱਲਾਂ ਜਿਹੜੀਆਂ ਆ ਕਿੱਧਰ ਨੂੰ ਜਾ ਰਹੀਆਂ, ਕਿਉਂਕਿ ਅਮਰੀਕਾ ਦੇ ਹਾਲਾਤ ਜਿਹੜੇ ਆ ਉਹ ਹੁਣ ਕੋਈ ਬਹੁਤੇ ਚੰਗੇ ਨਹੀਂ ਆ। ਹੁਣ ਹਰ ਪਾਸੇ ਹਾਹਾਕਾਰ ਮੱਚੀ ਹੋਈ ਹੈ। ਆ ਤੁਸੀਂ ਥੋੜੇ ਦਿਨ ਪਹਿਲਾਂ ਹੀ ਦੇਖਿਆ ਕਿ ਇੱਕ ਬਜ਼ੁਰਗ ਮਾਤਾ ਜਿਹੜੀ ਆ ਉਹਦਾ ਤਿਹੱਤਰ ਸਾਲ ਉਹਦੀ ਉਮਰ ਹੈ, ਤੇ ਜਿਹੜੀ ਕਿ ਪਿਛਲੇ ਤੀਹ ਸਾਲ ਤੋਂ ਇੱਥੇ ਰਹਿ ਰਹੀ ਸੀ ਤੇ ਹਰ ਛੇ ਮਹੀਨੇ ਬਾਅਦ ਉਹ ਆਈਸ ਤੇ ਜਾ ਕੇ ਆਪਣੀ ਹਾਜ਼ਰੀ ਲਵਾ ਕੇ ਆਉਂਦੀ ਸੀ, ਹੁਣ ਉਹਨੂੰ ਵੀ ਡਿਟੇਨ ਕਰ ਲਿਆ ਹੋਇਆ ਹੈ।
ਹੂੰ ਚੁਗਾਵਾਂ ਸਾਹਿਬ, ਚੁਗਾਵਾਂ ਸਾਹਿਬ, ਇੱਕ ਮੇਰਾ ਨਿੱਕਾ ਜਿਹਾ ਸਵਾਲ ਲੈ ਲਿਓ। ਪਹਿਲੀ ਚੀਜ਼ ਤਾਂ ਮੈਨੂੰ ਇਹ ਦੱਸਿਓ ਕਿ ਪੋਪੀ ਸੀਡ ਜਿਹੜੇ ਨੇ ਉਹ ਇੱਥੇ ਬੈਨ ਨਹੀਂ ਹੈਗੇ, ਕਿਸੇ ਵੀ ਤਰ੍ਹਾਂ ਦੀ ਮਨਾਹੀ ਨਹੀਂ ਹੈਗੀ, ਇਹ ਅਮਰੀਕਾ ਦੇ ਵਿੱਚ ਮਨਾਹੀ ਤਾਂ ਨਹੀਂ ਹੈ, ਇਹਦਾ ਜਵਾਬ ਦੇ ਦਿਓ। ਤੇ ਦੂਜੀ ਚੀਜ਼ ਦੇਖੋ ਕਿ ਜੇਕਰ ਪੋਪੀ ਸੀਡ ਖਾਣ ਵਾਲਾ ਬੰਦਾ ਲੈ ਕੇ ਜਾਣ ਵਾਲਾ ਬੰਦਾ ਚੱਕ ਲਿਆ, ਤਾਂ ਜਿਹੜੇ ਫਿਰ ਸਾਡੇ ਟਰੱਕ ਵਾਲੇ ਵੀਰ ਕੋਈ ਨਾ ਕੋਈ ਅੱਖਾਂ ਗਰਮ ਕਰਨ ਲਈ, ਕੋਈ ਨਾ ਕੋਈ ਜਾਗਣ ਦੇ ਲਈ ਕੋਈ ਪਦਾਰਥ ਪਦੂਰਥ ਖਾਂਦੇ, ਆਪਾਂ ਸਾਰੇ ਜਾਣਦੇ ਹਾਂ, ਤੇ ਉਹਨਾਂ ਦੇ ਕੀ ਹਾਲਾਤ ਹੋਣਗੇ ਜੇ ਉਹ ਫੜੇ ਗਏ? ਤੇ ਇਹ ਦੋਵੇਂ ਚੀਜ਼ਾਂ ਕਰ ਦਿਓ ਥੋੜਾ ਕਲੀਅਰ।
ਬਿਲਕੁਲ ਜੀ, ਜੇ ਗੱਲ ਕਰੀਏ ਪੋਪੀ ਸੀਡ ਦੀ, ਇਹ ਬਿਲਕੁਲ ਬੈਨ ਨਹੀਂ ਹੈਗੇ। ਇਹ ਮੈਂ ਪਹਿਲੇ ਹੀ ਜ਼ਿਕਰ ਕਰ ਚੁੱਕਾ ਕਿ ਸਾਰੇ ਅਮਰੀਕਨ ਸਟੋਰਾਂ ਤੇ, ਹੋਲ ਫੂਡ ਸਟੋਰਾਂ ਤੇ, ਜਿਹੜੇ ਵੀ ਵੱਡੇ ਬ੍ਰਾਂਡਡ ਗਰੋਸਰੀ ਸਟੋਰ ਹੈਗੇ ਆ ਅਮਰੀਕਾ ਦੇ, ਉਹਨਾਂ ਸਾਰੇ ਵਾਲਮਾਰਟ ਤੇ ਵੀ ਤੁਹਾਨੂੰ ਆਮ ਮਿਲ ਜਾਣਗੇ, ਤੁਹਾਨੂੰ ਟਾਰਗੇਟ ਤੇ ਵੀ ਮਿਲ ਜਾਣਗੇ, ਤੁਹਾਨੂੰ ਜਿਹੜਾ ਜਿਹੜੇ ਹੈਗੇ ਆ ਸਪਰਾਊਟ ਵਗੈਰਾ ਜਿਹੜੇ ਸਟੋਰ ਹੈਗੇ ਆ, ਬ੍ਰਾਂਡ ਨੇਮ ਸਟੋਰ ਹੈਗੇ ਆ, ਸੋ ਇੰਡੀਅਨ ਗਰੋਸਰੀ ਸਟੋਰਾਂ ਤੇ, ਚਾਈਨੀਜ਼ ਸਟੋਰਾਂ ਤੇ, ਮੈਕਸੀਕਨ ਸਟੋਰਾਂ ਤੇ ਆਮ ਹੀ ਤੁਹਾਨੂੰ ਉਹ ਮਿਲ ਜਾਂਦੇ ਹੈਗੇ ਆ ਪੋਪੀ ਸੀਡ। ਔਰ ਉਹ ਵੀ ਇੱਕ ਤਰ੍ਹਾਂ ਦੇ ਨਹੀਂ, ਮੈਂ ਜਿੱਦਾਂ ਜ਼ਿਕਰ ਕੀਤਾ ਕਿ ਕਈ ਤਰ੍ਹਾਂ ਦੇ ਹੁੰਦੇ, ਕਿਉਂਕਿ ਇਹ ਜੇ ਜਿਹੜੀ ਚੀਜ਼ ਹੈ ਇਹ ਆਮ ਹੀ ਲੋਕਾਂ ਦੀ ਰਸੋਈ 'ਚ ਵਰਤੀ ਜਾਣ ਵਾਲੀ ਚੀਜ਼ ਹੈ।
ਹੂੰ
ਤੁਸੀਂ ਦੇਖਿਓ ਆਮ ਹੀ ਜਦੋਂ ਖਾਸ ਕਰਕੇ ਜੇ ਸਿਆਲ ਹੋਵੇ ਤਾਂ ਲੋਕ ਜਿਹੜੇ ਆ ਇਹ ਪੋਪੀ ਸੀਡ ਦਾ ਜਿਹੜਾ ਕਹਿ ਲਓ ਕਿ ਦੁੱਧ ਦੀ ਚੀਜ਼ ਬਣਾ ਕੇ ਉਹ ਗਰਮ ਕਰਕੇ ਪੀ ਲੈਂਦੇ ਆ, ਤੇ ਜੇ ਗਰਮੀਆਂ ਹੋਣ ਤਾਂ ਉਹਦੀ ਠੰਡਿਆਈ ਬਣਾ ਕੇ ਪੀ ਲੈਂਦੇ ਆ, ਕਿਉਂਕਿ ਤੁਹਾਡੇ ਸਰੀਰ ਵਾਸਤੇ ਵਧੀਆ ਹੁੰਦੀ ਹੈ।
ਹੂੰ
ਪਰ ਇਹਦੇ ਇਹਦੇ ਉੱਤੇ ਕੋਈ ਬੈਨ ਨਹੀਂ ਹੈਗਾ ਅਮਰੀਕਾ 'ਚ। ਪਰ ਜਿਹੜਾ ਇਸ ਬੰਦੇ ਉੱਪਰ ਇਲਜ਼ਾਮ ਲਾਇਆ ਜਾ ਰਿਹਾ, ਇਹ ਮੇਰਾ ਖਿਆਲ ਸਰਾਸਰ ਕੋਈ ਨਾ ਕੋਈ ਬਹਾਨਾ ਆ ਕਿ ਕਿਸ ਤਰੀਕੇ ਨਾਲ ਇਹਨੂੰ ਡਿਟੇਨ ਕੀਤਾ ਜਾਵੇ। ਦੂਜੇ ਪਾਸੇ ਜਿਹੜੀ ਤੁਸੀਂ ਜ਼ਿਕਰ ਕੀਤਾ ਹੈਗਾ ਕਿ ਕਈ ਜਿਹੜੇ ਡਰਾਈਵਰ ਵੀਰ ਹੈ, ਉਹ ਜਿੱਦਾਂ Punjab ਦੇ ਕਈ ਗਿੱਝੇ ਹੁੰਦੇ ਆ ਤੇ ਕੋਈ ਨਾ ਕੋਈ ਇਹੋ ਜਿਹੀ ਚੀਜ਼ ਖਾਂਦੇ ਆ, ਤਾਂ ਭਾਈ ਉਹਨਾਂ ਨੂੰ ਤਾਂ ਹੋਰ ਸੁਚੇਤ ਹੋ ਜਾਣਾ ਚਾਹੀਦਾ, ਕਿਉਂਕਿ ਜਦੋਂ ਕਹਿੰਦੇ ਆ ਕਿ ਦਿਨ ਮਾੜੇ ਚੱਲਦੇ ਹੋਣ ਤਾਂ ਉਦੋਂ ਤੁਹਾਨੂੰ ਕਹਿੰਦੇ ਆ ਘੋੜੀ ਤੇ ਚੜੇ ਨੂੰ ਵੀ ਕੁੱਤਾ ਕੱਟ ਲੈਂਦਾ। ਤੇ ਇਸ ਕਰਕੇ ਜਿਹੜੀ ਚੀਜ਼ ਹੈਗੀ ਆ ਉਹ ਤੁਹਾਨੂੰ ਆਪ ਹੀ ਆਪਣਾ ਦੇਖਣਾ ਪੈਣਾ ਕਿ ਹਾਂ, ਜਦੋਂ ਅਸੀਂ ਟਰੱਕ ਚਲਾ ਰਹੇ ਹਾਂ, ਤੁਹਾਡੇ ਕੋਲ ਜਿਹੜੀ ਖਾਣ ਵਾਲੀ ਚੀਜ਼ ਹੈ, ਕੋਈ ਪੀਣ ਵਾਲੀ ਚੀਜ਼ ਹੈ, ਉਹ ਕਿਹੜੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਤੇ ਕਿਹੜੀ ਨਹੀਂ ਹੋਣੀ ਚਾਹੀਦੀ।
ਹੂੰ
ਐਵੇਂ ਨਾ ਬਾਈ ਜੀ ਕੋਈ ਨਾ ਕੋਈ ਬਹਾਨਾ ਲਵਾ ਕੇ ਤੇ ਆਪਣੇ ਆਪ ਨੂੰ ਅਰੈਸਟ ਨਾ ਕਰਵਾ ਦਿਓ। ਤੇ ਇਹ ਤੁਹਾਨੂੰ ਹੁਣ ਗੱਲਾਂ ਜਿਹੜੀਆਂ ਬੜੀਆਂ ਸੁਚੇਤ ਹੋ ਕੇ ਸੋਚਣੀਆਂ ਪੈਣੀਆਂ, ਕਿਉਂਕਿ ਜੇ ਪੋਪੀ ਸੀਡ ਦੇ ਨਾਲ ਬੰਦੇ ਨੂੰ ਅਰੈਸਟ ਕਰ ਸਕਦੇ ਆ ਤੇ ਫਿਰ ਤੁਸੀਂ ਆਪ ਹੀ ਸਮਝ ਲਓ ਕਿ ਜਿਹੜੀਆਂ ਹੋਰ ਚੀਜ਼ਾਂ ਡਰਾਈਵਰ ਲਈ ਫਿਰਦੇ ਆ ਉਹ ਤਾਂ ਬਹੁਤ ਅੱਗੇ ਦੀਆਂ ਗੱਲਾਂ ਹੈਗੀਆਂ, ਤੇ ਉਹਨਾਂ ਬਾਰੇ ਤਾਂ ਫਿਰ ਤੁਸੀਂ ਕੀ ਕਹਿ ਸਕਦੇ ਹੋ ਕਿ ਇਹ ਤਾਂ ਤੁਹਾਡੇ ਤੇ ਸਿੱਧਾ ਸਿੱਧਾ ਇੱਕ ਕ੍ਰਾਈਮ ਦਾ ਕੇਸ ਪਾ ਕੇ ਤੇ ਤੁਹਾਨੂੰ ਡਿਪੋਰਟ ਵੀ ਕਰ ਸਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਔਰ ਸਾਡੇ ਟਰੱਕ ਵਾਲੇ ਵੀਰੋ, ਜਦੋਂ ਵੀ ਕੋਈ ਟਰੱਕ ਬਦਲਦੇ ਹੋ ਤਾਂ ਪਹਿਲਾਂ ਚੈੱਕ ਕਰ ਲਿਆ ਕਰੋ, ਕਿਉਂਕਿ ਜੇ ਖੁਦਾ ਨਾ ਖਾਸਤਾ ਕਿਤੇ ਦੂਜਾ ਬੰਦਾ ਹੀ ਖਾਂਦਾ ਪੀਂਦਾ ਨਿਕਲਿਆ ਆ, ਕਿਉਂਕਿ ਤੁਸੀਂ ਤਾਂ ਦੂਜਾ ਟਰੱਕ ਚਲਾ ਰਹੇ ਸੀ। ਜਦੋਂ ਅਦਲਾ ਬਦਲੀ ਕਰਦੇ ਹੋ ਟਰੱਕ ਜਾਂ ਕਿਸੇ ਕੰਪਨੀ ਦੇ ਵਿੱਚ ਨਵੀਂ ਥਾਂ ਤੇ ਟਰੱਕ ਚਲਾਉਣ ਲੱਗ ਪੈਂਦੇ ਹੋ, ਤਾਂ ਜਦੋਂ ਟਰੱਕ ਲੈਣ ਲੱਗਿਆ ਚੰਗੀ ਤਰ੍ਹਾਂ ਤਲਾਸ਼ੀ ਤਲੂਸ਼ੀ ਪਾਈ ਕਰ ਲਿਆ ਕਰੋ, ਕਿਤੇ ਕੋਈ ਸਮੱਸਿਆ ਨਾ ਪੈ ਜਾਵੇ, ਕਿਉਂਕਿ ਬੰਦੇ ਪਤਾ ਨਹੀਂ ਕੁਛ ਮਾਲ ਮੱਤਾ ਵੀ ਅੱਖਾਂ ਉੱਖਾਂ ਗਰਮ ਕਰਨ ਨੂੰ ਕੋਈ ਕਈ ਲੋਕ ਖਾਂਦੇ ਹੈਗੇ ਨੇ। ਇਸ ਕਰਕੇ ਬੇਨਤੀ ਹੈ, ਹਾਲਾਤ ਬੜੇ ਮਾੜੇ ਹੈਗੇ ਨੇ, ਤੁਸੀਂ ਆਪਣਾ ਬਚਾਅ ਆਪ ਰੱਖੋ।